ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਹੋਰ ਸਾਡੇ ਬੱਚੀ ਦੀ ਜਿਹੜੀ ਹੈ ਉਹ ਜ਼ਿੰਦਗੀ ਬਚਾਉਣ ਦਾ ਸੁਭਾਗ ਸਮਾਂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਦਿੱਤਾ ਹੈ। ਇਹ ਅਹ, ਅਬਦੁੱਲਾਪੁਰ ਦੀ ਹੈ ਬੇਟਾ, ਅਬਦੁੱਲਾਪੁਰ ਮਹੱਲਾ ਜਿਹੜਾ ਵਾਰਡ ਨੰਬਰ ਬਵੰਜਾ ਹੈ, ਉੱਥੇ ਇਹ ਗਿੱਧੇ ਭੰਗੜੇ ਦਾ ਇਹ ਲੜਕੀ ਕੰਮ ਕਰਦੀ ਸੀ। ਉੱਥੇ ਕਿਸੇ ਮਾੜੇ ਅਨਸਰ ਨੇ ਇਹਨੂੰ ਨਸ਼ਾ, ਜਿਹਨੂੰ ਆਪਾਂ ਚਿੱਟਾ ਕਹਿੰਦੇ ਆ, ਉਹਦੀ ਦਲਦਲ ਵਿੱਚ ਜਿਹੜਾ ਫਸਾਇਆ। ਸਾਡੇ ਬਹੁਤ ਸਤਿਕਾਰਯੋਗ ਨਾਹਰ ਸਾਹਿਬ ਕੋਲੇ ਇਹਦੀ ਮਾਤਾ ਜਿਹੜੀ ਹੈ ਨਾਲ ਬੈਠੀ ਨੇ ਸੰਪਰਕ ਕਰਿਆ ਵੀ ਅਹ, ਮਾਨ ਸਾਹਿਬ ਦੇ ਉਪਰਾਲੇ ਦੇ ਤਹਿਤ ਸਾਡੇ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਨਸ਼ਾ ਛਡਾਉਂਦੇ ਨੇ ਤੇ ਮੇਰੀ ਬੱਚੀ ਦੀ ਵੀ ਜਿਹੜੀ ਹੈ ਜ਼ਿੰਦਗੀ ਤੁਸੀਂ ਬਚਾ ਦਿਓ, ਕਿਉਂਕਿ ਇਹਦੇ ਛੋਟੇ ਛੋਟੇ ਦੋ ਬੱਚੇ ਨੇ। ਘਰ ਦਾ ਸਮਾਨ, ਰੋ ਨਾ ਭੈਣੇ, ਕੋਈ ਰੋ ਨਾ, ਘਰ ਦਾ ਸਮਾਨ ਵੀ ਇਹਨੇ ਜਿਹੜਾ ਚੱਕ ਚੱਕ ਕੇ ਵੇਚਣਾ ਸ਼ੁਰੂ ਕਰਤਾ ਤੇ ਹੁਣ ਸਾਡੀ ਇੰਤਹਾ ਹੋਈ ਪਈ ਹੈ। ਸਾਡੀ ਮਦਦ ਕਰੋ ਤਾਂ ਅਸੀਂ ਉਸ ਬੱਚੀ ਨੂੰ ਅੱਜ ਅਹ, ਇੱਥੇ ਆਪਣੇ ਘਰੇ ਬੁਲਾ ਕੇ ਇੱਥੋਂ ਸਿਵਲ ਹਸਪੀਟਲ ਵਿੱਚ ਆਪਣੇ ਸਰਕਾਰੀ ਖਰਚੇ ਤੇ ਜਿਹੜਾ ਨਸ਼ਾ ਛਡਵਾਉਣ ਲਈ ਅੱਜ ਅਸੀਂ ਭੇਜ ਲੱਗੇ ਹਾਂ। ਤੇ ਮੈਂ ਇਸ ਬੱਚੀ ਨੂੰ ਹੁਣ ਕਹੂੰਗਾ, ਸਾਡੀ ਜਿਹੜੀ ਧੀ ਵੀ ਹੈ, ਵੀ ਆਪਣੇ ਸ਼ਬਦਾਂ ਰਾਹੀਂ ਦੋ ਮਿੰਟ ਸਿਰਫ ਬਿਆਨ ਕਰਦੇ ਵੀ ਕਿੱਦਾਂ ਕਿੱਦਾਂ ਹੋਇਆ, ਕਿਵੇਂ ਕਿਵੇਂ ਨਸ਼ੇ ਦੀ ਪੂਰਤੀ ਕਰਦੇ ਸੀ, ਅੱਗੇ ਕੋਸ਼ਿਸ਼ ਕਰ ਲੈ। ਬੋਲੋ ਬੇਟਾ, ਆਪਣਾ ਨਾਂ ਨਹੀਂ ਦੱਸਣਾ ਬੇਟੇ, ਉੱਪਰ ਮੂੰਹ ਚੱਕ ਕੇ ਬੋਲ ਬੇਟਾ, ਬੇਫਿਕਰ ਹੋ ਕੇ ਬੋਲ, ਬੇ- ਬੇਫਿਕਰ ਹੋ ਕੇ ਬੋਲ, ਬੋਲੋ, ਬੇਫਿਕਰ ਹੋ ਕੇ ਬੋਲਦੇ ਬੇਟਾ।
ਮੈਨੂੰ ਕਿਸੇ ਨੇ ਨਸ਼ੇ ਦੇ ਵਿੱਚ ਮਿਲਾ ਦਿੱਤਾ। ਮੈਂ ਨਸ਼ੇ 'ਚ ਹੈ ਨਹੀਂ ਸੀ, ਭੰਗੜੇ ਗਿੱਧੇ ਦਾ ਕੰਮ ਕਰਦੀ ਸੀ ਸਰ। ਮੈਂ ਤਾਂ ਮੈਂ ਘਰ ਦੀ ਸਾਰੀ ਚੀਜ਼ਾਂ, ਮੇਰੀ ਮੰਮਾ ਵਿਧਵਾ ਵਾ, ਪਾਪਾ ਮੇਰੇ ਸਿਰ ਤੇ ਹੈ ਨਹੀਂ ਗੇ, ਤੇ ਮੈਂ ਘਰ ਦੀ ਚੀਜ਼ਾਂ ਸਭ ਵੇਚ ਕੇ ਨਸ਼ੇ ਤੇ ਲੱਗ
ਕੋਈ ਨਾ, ਰੋਣਾ ਰੋਣਾ ਹੁਣ ਇਹ ਇਹ ਕਰਮਾਂ 'ਚ ਲਿਖਿਆ ਹੁੰਦਾ ਬੱਚੇ, ਉਹੀ ਉਹੀ ਹੋਣਾ ਜੋ ਹੋਣਾ। ਇਹਦੇ 'ਚ ਭੈਣੇ ਅਹ, ਇਹਦੇ ਵਾਸਤੇ ਨਾ ਖੁਰਾਕ ਦੀ ਲੋੜ ਹੁੰਦੀ ਹੈ ਨਸ਼ਾ ਜਦੋਂ ਛੱਡਣਾ। ਆਹ ਹਜ਼ਾਰ ਰੁਪਈਆ ਮੈਂ ਦੇਣ ਲੱਗਿਆ, ਇਹਨੂੰ ਜੂਸ ਪਿਆਉਣਾ ਤੇ ਦੁੱਧ ਪਿਆਉਣਾ, ਉੱਥੇ ਨਾਲ ਰਹਿਣਾ ਤੁਸੀਂ ਹਾਜ਼ਰ। ਅਹ, ਰੋਣਾ ਬੇਟਾ, ਰੋਣਾ ਤੂੰ ਕੋਈ ਨਾ, ਇਹ ਕੁਦਰਤ ਦਾ ਹਿਸਾਬ ਹੁੰਦਾ, ਕੋਈ ਗੱਲ ਨਹੀਂ। ਤੂੰ ਕਿਹੜਾ ਜਾਣ ਕੇ ਲੱਗੀ ਹੈ, ਤੇਰੇ ਕਰਮਾਂ 'ਚ ਲਿਖਿਆ ਸੀ ਲੱਗੀ। ਇਹ ਪਾਰਟੀਆਂ ਦੇ ਕੰਮ ਨੇ ਜਿਨ੍ਹਾਂ ਨੇ ਚੰਦ ਰੁਪਈਆਂ ਦੀ ਖਾਤਰ ਅਜਿਹੀ ਜਿਹੜੀ ਨੌਜਵਾਨੀ ਹੈ ਉਹਨੂੰ
ਐਮਐਲਏ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ, ਐਮਐਲਏ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ,
ਨਸ਼ੇ ਦੀ ਦਲਦਲ ਫਸਾਇਆ। ਕੋਈ ਗੱਲ ਨਹੀਂ ਬੱਚੇ, ਸੌ ਸੌ ਪਰਸੈਂਟ ਤੇਰਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਜਿੰਦਾਬਾਦ।
ਰੋਣਾ ਰੋਣਾ, ਨਸ਼ਾ ਤੇਰਾ ਸੌ ਪਰਸੈਂਟ ਛੁਡਾਵਾਂਗੇ। ਸਾਡੀ ਬੱਚੀ ਹੈ, ਸਾਡੀ ਧੀ ਹੈ, ਤੂੰ ਕਿਸੇ ਗੱਲ ਦਾ ਤੂੰ ਫਿਕਰ ਨਾ ਕਰੀ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਦਾ, ਜਿਨ੍ਹਾਂ ਨੇ ਦਾਸ ਤੋਂ ਅਜਿਹੀ ਸੇਵਾ ਲੈ ਰਹੀ ਹੈ। ਤੇ ਮੈਂ ਇਸ ਮਾਧਿਅਮ ਰਾਹੀਂ ਆਪਣੇ ਹਲਕੇ ਦੇ ਉਸ ਨਸ਼ੇ ਦੀ ਦਲਦਲ ਵਿੱਚ ਡੁੱਬੇ ਨੌਜਵਾਨਾਂ ਧੀਆਂ ਨੂੰ, ਬੱਚੀਆਂ ਨੂੰ, ਬੱਚਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਬੰਦਾ ਨਸ਼ਾ ਛੱਡਣਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰੋ। ਆਪਣੇ ਖਰਚੇ ਤੇ ਅਸੀਂ ਨਸ਼ਾ ਛੁਡਾਵਾਂਗੇ, ਉਹਨੂੰ ਖਾਣ ਪੀਣ ਦੇ ਲਈ ਖੁਰਾਕ ਵੀ ਦੇਵਾਂਗੇ, ਪਰ ਪੰਜਾਬ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਕਰਕੇ ਹੀ ਦਮ ਲਵਾਂਗੇ। ਤੇ ਨਸ਼ੇ ਦੇ ਸੌਦਾਗਰਾਂ ਨੂੰ ਤਾੜਨਾ ਵੀ ਕਰਦਾ ਕਿ ਤੁਹਾਡੀ ਸਪਲਾਈ ਦਾ ਲੱਕ ਤਾਂ ਟੁੱਟ ਚੁੱਕਿਆ, ਜਿਹੜੇ ਤੁਸੀਂ ਰਹਿੰਦੇ ਹੋ, ਬੰਦੇ ਦੇ ਪੁੱਤ ਬਣ ਕੇ ਨਸ਼ਾ ਵੇਚਣੋਂ ਹਟ ਜਾਓ। ਅਜਿਹੀਆਂ ਬੱਚਿਆਂ ਦੀ, ਬੱਚੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਨੋਂ ਹਟ ਜਾਓ, ਜਿਹੜੇ ਚੰਦ ਰੁਪਈਆਂ ਦੀ ਖਾਤਰ। ਇਹ ਜਿਹੜਾ ਅੰਦਰ ਲਾਲਚ ਦਾ ਕੁੱਤਾ, ਇਹਨੇ ਰੱਜਣਾ ਨਹੀਂ ਕਦੇ। ਜੇ ਚੰਗੇ ਕੰਮ ਕਰੋਗੇ, ਇੱਥੇ ਵੀ ਸਤਿਕਾਰ ਮਿਲੂ ਤੇ ਦਰਗਾਹ 'ਚ ਵੀ ਸਤਿਕਾਰ ਮਿਲੂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੈਣੇ, ਤੇਰਾ ਧੰਨਵਾਦ ਆ ਕਰਕੇ ਇਸ ਬੱਚੀ ਨੂੰ ਲੈ ਕੇ ਆਈ ਹੈ ਤੇ ਬਾਬਾ ਦੀਪ ਸਿੰਘ ਦੇ ਚਰਨਾਂ ਅਰਦਾਸ ਕਰਦਾ ਕਿ ਮਹਾਰਾਜ ਇਹਨੂੰ ਠੀਕ ਤੋਂ ਜਲਦੀ ਤੋਂ ਜਲਦੀ ਠੀਕ ਕਰਕੇ ਭੇਜੇ, ਆਪਣੇ ਬੱਚੇ ਹੱਥ ਸੰਭਾਲੇ।
ਆਮ ਆਦਮੀ ਪਾਰਟੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ।